ਲੁਧਿਆਣਾ ਬਿਜਲੀ ਕਾਮਿਆਂ ਨੇ ਮੋਦੀ ਸਰਕਾਰ ਖਿਲਾਫ ਗੁੱਸਾ ਜਤਾਇਆ ਤੇ ਪੁਤਲਾ ਸਾੜਿਆ। ਲੁਧਿਆਣਾ ਕੈਂਟ ਦੇ ਮੁਹੱਲਾ ਸਥਿਤ ਬਿਜਲੀ ਬੋਰਡ ਦੇ ਜਵਾਨਾਂ ਨੇ ਡਿਵੀਜ਼ਨ ਲੇਬਲ ਤੇ ਮੋਦੀ ਸਰਕਾਰ ਖਿਲਾਫ ਪੁਤਲਾ ਫੂਕਦੇ ਹੋਏ ਕਿਹਾ ਕਿ ਐਕਟ 2020 ਲਿਆਉਣ ਦੀਆਂ ਤਿਆਰੀਆਂ ਨੂੰ ਕੇਂਦਰ ਸਰਕਾਰ ਮਨਜ਼ੂਰ ਨਹੀਂ ਕਰੇਗੀ। ਇਸ ਦੌਰਾਨ ਰਸ਼ਪਾਲ ਸਿੰਘ, ਰਾਜ ਸਕੱਤਰ ਨੇ ਕਿਹਾ ਕਿ ਮੋਦੀ ਸਰਕਾਰ ਕਦੇ ਵੀ ਉਸ ਸਰਕਾਰ ਨੂੰ ਸਵੀਕਾਰ ਨਹੀਂ ਕਰੇਗੀ ਜੋ ਐਕਟ 2020 ਲਿਆਉਣ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲਾਂ ਵੀ ਮੋਦੀ ਸਰਕਾਰ ਵੱਲੋਂ ਕਿਸਾਨਾਂ ਖਿਲਾਫ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਸਨ ਅਤੇ ਅੱਜ ਵੀ ਬਿਜਲੀ ਨੂੰ ਲੈ ਕੇ ਬੋਰਡ ਐਕਟ 2020 ਨੂੰ ਲਾਗੂ ਕਰਨ ਦੀ ਤਿਆਰੀ ਕਰ ਰਿਹਾ ਹੈ, ਜਿਸ ਨੂੰ ਮਜ਼ਦੂਰ ਜਮਾਤ ਬਰਦਾਸ਼ਤ ਨਹੀਂ ਕਰੇਗੀ। ਅਤੇ ਇਸ ਦੌਰਾਨ ਉਹਨਾਂ ਨੇ ਮੋਦੀ ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਿਆਂ ਕਿਹਾ ਕਿ ਇਸ ਕਾਰਨ ਪੁਤਲਾ ਸਾੜਿਆ ਜਾ ਰਿਹਾ ਹੈ।
ਐਕਟ 2020 ਜਿਹੜਾ ਮੋਦੀ ਸਰਕਾਰ ਵੱਲੋਂ ਜਿਹੜਾ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨੂੰ ਰੱਦ ਕਰਾਉਣ ਦੇ ਹੱਕ ਦੇ ਵਿੱਚ ਸਾਰੇ ਭਾਰਤ ਦੇ ਵਿੱਚ ਜਿਹੜੇ ਆ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਆ ਔਰ ਕਈ ਜਿਹੜੀਆਂ ਸਟੇਟਾਂ ਉਹਨਾਂ 'ਚ ਸਟ੍ਰਾਈਕ ਵੀ ਕੀਤੀ ਜਾ ਰਹੀ ਆ। ਇਹਦੇ ਨਾਲ ਹੀ ਜਿਹੜੀ ਆ ਕਿਸਾਨੀ ਦੇ ਹੱਕ ਦੇ ਵਿੱਚ ਵੀ ਜਿਹੜੀ ਆ ਕਿਸਾਨੀ ਜਿਹੜੀ ਆ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਹੱਕ 'ਚ ਆ। ਉਹਦੇ ਨਾਲ ਹੀ ਸਾਥੀਓ, ਜਿਹੜੀ ਅਸੀਂ ਕੋਆਰਡੀਨੇਸ਼ਨ ਕਮੇਟੀ ਦੇ ਤੌਰ ਤੇ ਜਿਹੜੀ ਆ ਅਸੀਂ ਪੂਰੇ ਭਾਰਤ ਦੇ ਵਿੱਚ ਔਰ ਪੰਜਾਬ ਦੇ ਵਿੱਚ ਜਿਹੜਾ ਬਿਜਲੀ ਬੋਰਡਾਂ ਦੇ ਡਿਵੀਜ਼ਨਾਂ ਪੱਧਰ ਤੇ ਅਰਥੀਆਂ ਫੂਕ ਕੇ ਜਿਹੜੀ ਆ ਇਹ ਸਰਕਾਰ ਦਾ ਵਿਰੋਧ ਪ੍ਰੋਟੈਸਟ ਜਿਹੜੀ ਆ ਉਹ ਕਰ ਰਹੇ ਆ, ਤਾਂ ਕਿ ਬਿੱਲ ਜਿਹੜੇ ਆ ਰੱਦ ਕੀਤੇ ਜਾਣ ਔਰ ਕਿਸਾਨਾਂ ਦੇ ਜਿਹੜੇ ਤਿੰਨ ਕਾਲੇ ਕਾਨੂੰਨ ਆ ਉਹ ਵੀ ਰੱਦ ਕੀਤੇ ਜਾਣ।
ਜਿਹੜੇ ਦੂਜੇ ਆਪਣੇ ਚਾਰ।
ਹਾਂਜੀ, ਇਹ ਜਿਹੜੀ ਆ ਜੇ ਸਰਕਾਰ ਇਸ ਗੱਲਾਂ ਤੋਂ ਨਾ ਪਿੱਛੇ ਮੁੜੀ, 2020 ਬਿੱਲ ਰੱਦ ਨਾ ਕੀਤਾ ਔਰ ਕਿਸਾਨਾਂ ਦੇ ਕਾਲੇ ਕਾਨੂੰਨ ਵਾਪਸ ਨਾ ਲਏ, ਤਾਂ ਜਿਹੜਾ ਇਹ ਸੰਘਰਸ਼ ਆ ਹੋਰ ਤਿੱਖਾ ਕੀਤਾ ਜਾਏਗਾ ਔਰ ਇਸ ਦੀ ਜਿਹੜੀ ਆ ਜ਼ਿੰਮੇਵਾਰੀ ਸਿਰਫ ਜਿਹੜੀ ਕੇਂਦਰ ਸਰਕਾਰ ਦੀ ਨਹੀਂ, ਰਾਜ ਸਰਕਾਰਾਂ ਦੀ ਵੀ ਨਾਲ ਹੋਏਗੀ। ਧੰਨਵਾਦ ਜੀ।
ਅੱਜ ਕਿੱਥੇ ਕੀਤਾ ਗਿਆ ਅੱਜ?
ਅੱਜ ਜਿਹੜਾ ਅਸੀਂ ਪੀਐਨਐਮ ਡਿਵੀਜ਼ਨ ਸ਼ਹਿਰੀ ਦੇ ਵਿੱਚ ਜਿਹੜਾ ਕੇਂਦਰੀ ਮੰਡਲ ਆ ਸਾਡਾ, ਉੱਥੇ ਜਿਹੜਾ ਰੋਸ ਪ੍ਰੋਟੈਸਟ ਕੀਤਾ ਔਰ ਅਰਥੀ ਜਿਹੜੀ ਆ ਮੋਦੀ ਸਰਕਾਰ ਦੀ ਸਾੜੀ ਗਈ ਆ।
ਪਰ ਅਸੀਂ ਸੈਂਟਰ ਡਿਵੀਜ਼ਨ ਸੋਣੀ ਮੱਲਾ ਬਿਜਲੀ ਦਫ਼ਤਰ ਦੇ ਵਿੱਚੋਂ ਸਾਰੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਾ। ਜਿਹੜੇ ਤਿੰਨ ਕਾਨੂੰਨ ਆ ਗਲਤ ਨੇ, ਇਹ ਸਾਰਿਆਂ ਨੂੰ ਬਰਬਾਦ ਕਰਨ ਵਾਲੇ ਨੇ। ਮੋਦੀ ਸਰਕਾਰ ਆਪਦੀ ਮਨਮਰਜ਼ੀਆਂ ਕਰਦਾ ਗਾ। ਇਹ ਮੁਲਾਜ਼ਮਾਂ ਨੂੰ ਕੀ, ਜ਼ਿਮੀਂਦਾਰਾਂ ਨੂੰ ਕੀ, ਕਿਸਾਨਾਂ ਨੂੰ ਕੀ, ਮਜ਼ਦੂਰਾਂ ਨੂੰ ਕੀ, ਬਹੁਤ ਨਜਾਇਜ਼ ਤੰਗ ਕਰਦਾ ਗਾ। ਅਸੀਂ ਫਿਰ ਇੱਕ ਬੇਨਤੀ ਹੋਰ ਕਰਦੇ ਹਾਂ ਕੈਪਟਨ ਸਰਕਾਰ ਨੂੰ, ਜੋ ਬਿਜਲੀ ਮੁਲਾਜ਼ਮਾਂ ਦੇ ਪੇ ਸਕੇਲ ਦੇ ਰੁਕੇ ਹੋਏ ਨੇ, ਡੀਏ ਦੀਆਂ ਕਿਸ਼ਤਾਂ ਨੇ, ਫਟਾਫਟ ਦਿੱਤੀਆਂ ਜਾਣ। ਮੁਲਾਜ਼ਮ ਬਹੁਤ ਦੁਖੀ ਨੇ, ਇਹ ਆਪਦੇ ਬੋਝੇ ਭਰੀ ਜਾਂਦੇ ਆ, ਗਰੀਬਾਂ ਨੂੰ ਕੁਛ ਨਹੀਂ ਦਿੰਦੇ। ਜਿਹੜੇ ਤਿੰਨ ਕਾਨੂੰਨ ਆ, ਇਹ ਗਲਤ ਨੇ, ਇਹ ਵਾਪਸ ਲਏ ਜਾਣ ਜੀ।
ਅੱਜ ਕੀ ਕੀਤਾ ਗਿਆ?
ਅਸੀਂ ਅੱਜ ਮੋਦੀ ਦਾ ਪੁਤਲਾ ਫੂਕਿਆ ਬਿਜਲੀ ਮੁਲਾਜ਼ਮਾਂ ਨੇ ਰਲ ਕੇ ਸਾਥੀਆਂ ਦੇ ਨਾਲ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ news.